ਭੰਗਯੋਗ ਸੀਐਮ ਪੰਜਾਬ ਸਾਹਿਬ ਦੇ ਜਿਹੜੇ ਨਿਸ਼ਾਨੇ ਰੇਸ਼ ਤੇ ਨਸ਼ਾ ਮੁਕਤ ਕਰਨ ਵਾਸਤੇ ਮੁਹਿੰਮਾਂ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਹੀ ਕਾਮਯਾਬੀ ਮਿਲੀ ਹੈ ਅਸੀਂ ਦੋ ਕੇਸਾਂ ਦੇ ਵਿੱਚ ਇੱਕ ਇੱਕ ਕਿਲੋ ਹਿਰੋਇਨ ਬਰਾਮਦ ਕੀਤੀ ਹੈ ਤੇ ਟੋਟਲ ਜਿਹੜੀ ਰਿਕਵਰੀ ਦੇਖੀਏ ਤੇ 2 ਕਿਲੋ 80 ਗ੍ਰਾਮ ਹਿਰੋਇਨ 5 ਲੱਖ ਡਰਗ ਮਨੀ ਇੱਕ ਪਿਸਤਲ ਬੱਤੀ ਹੋਰ ਇੱਕ ਕਾਰ ਵਰਨਾ ਜਿਹੜਾ ਐਫਆਈਆਰ ਨੰਬਰ 226 ਹੈ ਛਾਟਾ ਦੇ ਵਿੱਚ ਜਿੱਥੇ ਪਹਿਲਾਂ 2.5 ਕਿਲੋ ਫਿਰ ਜਿਹੜੀ ਹਿਰੋਇਨ ਫੜੀ ਗਈ ਸੀ ਔਰ ਤਿੰਨ ਸਵਿਸਟਿਕਟਡ ਵੈਪਨ ਪਿਸਟਲ ਫੜੇ ਗਈ ਸੀ ਉਹਦੇ ਚੀਜ਼ ਰਮਾਨਡ ਦੇ ਵਿੱਚ ਜਿਹੜਾ ਮੇਨ ਦੋਸ਼ੀ ਮਨਜੀਤ ਇਲੀਅਸ ਪੋਲਾ ਰਾਜਾ ਸੰਸੀਦਾ ਉਹ ਉਹਦੇ ਤੋਂ 1 ਕਿਲੋ ਹੋਰ ਬਰਾਮਦ ਕੀਤੀ ਗਈ ਹੈ ਹਿਰੋਇਨ ਔਰ ਅੰਮ੍ਰਿਤਸਰ ਰੂਲ ਦੇ ਏਰੀਏ ਦੇ ਵਿੱਚੋਂ ਸੋ ਇਹਦੇ ਨਾਲ ਇਸ ਕੇਸ ਦੇ ਵਿੱਚ 3 ਕਿਲੋ 192 ਗ੍ਰਾਮ ਹਿਰੋਇਨ ਤੇਨ ਪਿਸਟਲ ਤੇ 260000 ਡਰਗ ਮਨੀ ਤੇ ਬਾਕੀ ਜਿਹੜੇ ਬਰਾਮਦੀਆਂ ਪਹਿਲਾਂ ਹੋ ਚੁੱਕੀਆਂ ਸੈਕੰਡ ਕੇਸ ਜਿਹੜਾ ਉਹ ਦਿਲਪ੍ਰੀਤ ਇਲੀਅਸ ਹਾਨੀ ਨੂੰ ਫੜਿਆ ਇਹ ਲੋਹਾਰਾ ਕਾ ਰੋਡ ਅੰਮ੍ਰਿਤਸਰ ਦਾ ਰਾਜਾ ਸੰਸੀ ਏਰੀਆ ਦੇ ਰਹਿਣ ਵਾਲਾ ਪਿੱਛੋਂ ਉੱਥੇ ਕੰਮ ਕਰਦਾ ਲੋਹਾਰਾ ਕਾ ਰੋਡ ਤੇ ਇਲੈਕਟ੍ਰਿਕ ਇੰਜੀਨੀਅਰ ਹੈ ਸਿਮਿੰਟ ਕੰਪਨੀ ਚ ਲੱਗਿਆ ਹੋਇਆ ਇਹ ਤੋਂ ਵੀ 1 ਕਿਲੋ ਹੀਰੋਇਨ ਰਾਮ ਕੀ ਤੀਏ ਪੀਐਸ 에어ਪੋਰਟ ਤੇ ਪਰਚਾ ਦਰਜ ਕੀਤਾ ਗਿਆ ਤੀਸਰੇ ਕੇਸ ਦੇ ਵਿੱਚ ਸੀਆਈਏ ਸਟਾਫ 3 ਵੱਲੋਂ ਦੋ ਡਰੱਗਸ ਸਮੱਗਲਰ ਫੜੇ ਗਏ ਜਿਨ੍ਹਾਂ ਤੋਂ 80 ਗ੍ਰਾਮ ਹੀਰੋਇਨ ਇੱਕ ਪਿਸਟਲ ਬੱਤੀਵੋਰ ਮੈਗਜ਼ੀਨ ਕਿਰੇ ਤੇ ਇੱਕ ਰਾਉਂਡ 5 ਲੱਖ 2000 ਰੁਪਏ ਆ ਡਰੱਗ ਮਨੀ ਤੇ ਇੱਕ ਕਾਰ ਜਿਹੜੀ ਹੈ ਬਰਾਮਦ ਕੀਤੀ ਹੈ ਇਹ ਜਿਹੜੇ ਦੋਨੇ ਮੁਲਜ਼ਮ ਨੇ ਗੋਤਮ ਸੋਨੀ ਹੈ ਇੱਕ ਸ਼ੁਭਮ ਕੁਮਾਰ ਈਲੀਸ ਸੱਭੀ ਇਹ ਦੋਨਾਂ ਦੇ ਖਿਲਾਫ ਪਹਿਲਾਂ ਵੀ ਹਿਨੇਸ ਕ੍ਰਾਈਮ ਦੇ ਪਰਚੇ ਦਰਜ ਹੈ ਔਰ ਜੇ ਗੋਤਮ ਸੋਨੀ ਦੀ ਗੱਲ ਕਰੀਏ ਤੇ ਖਿਲਾਫ ਇੱਕ ਮਾਰਡਰ ਰੇਪ ਤੇ ਬਾਕਸੋ ਦੇ ਕੇਸ ਨੇ ਵੇਰਕਾ ਤੇ ਸਦਰ ਅੰਮ੍ਰਿਤਸਰ ਦੇ ਵਿੱਚ ਸ਼ੁਭਮ ਦੇ ਖਿਲਾਫ ਇੱਕ 25 ਆਰਬ ਜੈਕਟ ਦਾ ਨਿਆਇ ਅਸਲੇ ਦਾ ਪੀਐਸ ਕਰੰਡਾ ਕੋਏ ਸਾਰੀ ਜਿਹੜੀ ਬਰਾਮਦਗੀ ਹੈ ਇਹਦੇ ਸਬੰਧ ਵਿੱਚ ਮੈਂ ਸਾਰੀਆਂ ਟੀਮਾਂ ਨੂੰ ਮੁਬਾਰਕਬਾਦ ਕਹਿੰਦਾ ਹਾਂ ਉਹਨਾਂ ਨੂੰ ਵਾਜਿਬ ਅਸੀਂ ਨਾਮ ਦਿੱਤਾ ਜਾਏ